ਅੱਜ ਵੀ ਅੱਜ ਬਾਬਾ ਫਰੀਦ ਪ੍ਰੈਸ ਵੈਲਫੇਅਰ ਸੁਸਾਇਟੀ ਜਿਹਨਾਂ ਨੇ ਜੋ ਸਾਈਚਾ ਵਾਸਤੇ ਕੰਮ ਲੱਗੇ ਹੈ ਕੀ ਕਰਨੇ ਨੇ ਬਾਰੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਮੇਰਾ ਨਾਮ ਰਕੇਸ਼ ਗਰ ਪ੍ਰਦਾਨ ਬਾਬਾ ਫਰੀਦ ਪ੍ਰੈਸ ਵੈਲਫੇਅਰ ਸੁਸਾਇਟੀ ਰਜਿਸਟਰਡ ਫਰੀਦਕੋਟ ਜੋ ਕਿ ਅੰਤ ਦੀ ਗਰਮੀ ਨੂੰ ਵੇਖਦੇ ਹੋਏ ਅੱਜ ਪੰਛੀਆਂ ਵਾਸਤੇ ਪਾਣੀ ਦੇ ਕਟੋਰੇ ਵੰਡੇ ਗਏ ਸਾਡੇ ਕਲੱਬ ਵੱਲੋਂ ਕਿਵੇਂ ਗਰਮੀ ਬਹੁਤ ਹੈ ਸਾਨੂੰ ਵੀ ਪੰਛੀਆਂ ਦਾ ਧਿਆਨ ਰੱਖਣਾ ਚਾਹੀਦਾ ਹੈ ਆਪਦੀ ਆਪਦੀ ਛੱਤ ਤੇ ਪਾਣੀ ਦੇ ਕਟੋਰੇ ਰੱਖਣੇ ਚਾਹੀਦੇ ਆ ਕਿਵੇਂ ਆਪਾਂ ਰੈਸਟਾ ਹੁਸੈਰ ਕਰਦੇ ਆ ਕਿਸੇ ਵੀ ਜਾਨੇ ਖਾਂਦੇ ਉੱਥੇ ਕਟੋਰੇ ਪਏ ਹੁੰਦੇ ਆ ਰੱਖਣੇ ਚਾਹੀਦੇ ਆ ਤੇ ਸਾਨੂੰ ਇਹ ਨਹੀਂ ਕਿ ਕੱਲੇ ਕਟੋਰੇ ਰੱਖ ਤੇ ਛੱਡ ਤੇ ਉਹਨਾਂ ਨੂੰ ਪਾਣੀ ਵੀ ਪਾਣਾ ਚਾਹੀਦਾ ਦਿਨ ਚ ਦੋ ਵਾਰੀ ਸਾਨੂੰ ਪਾਣੀ ਪਾਣਾ ਚਾਹੀਦਾ ਸਾਡੀ ਸੋਸਾਇਟੀ ਜੋ ਕਿ ਸਮਾਜ ਸੇਵੀ ਕੰਮ ਕਰਦੀ ਰਹਿੰਦੀ ਹੈ ਸਾਡੇ ਹਰੇਕ ਮੈਂਬਰ ਵਿੱਚ ਸਮਾਜ ਸੇਵਾ ਲੈ ਕੇ ਬਹੁਤ ਹੀ ਜਿਆਦਾ ਸਾਡੇ ਮੈਂਬਰਾਂ ਜੇ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਸਾਡੀ ਸੁਸਾਇਟੀ ਹਮੇਸ਼ਾ ਹੀ ਸਮਾਜ ਸੇਵੀ ਕੰਮ ਕਰਦੀ ਰਹਿੰਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਘਤੋ ਜੀ ਅੱਗੇ ਪਹਿਲਾਂ ਵੀ ਤੁਹਾਡੀ ਸੁਸਾਇਟੀ ਤਾਂ ਕਿ ਐਕਟੀਵਿਟੀ ਪਾਉਂਦੀ ਰਹਿੰਦੀ ਹੈ ਹਾਂਜੀ ਮੋਕੇ ਮੋਕੇ ਤੇ ਸਾਡੀ ਸੁਸਾਇਟੀ ਐਕਟੀਵਿਟੀ ਪਾਉਂਦੀ ਰਹਿੰਦੀ ਹੈ ਕਿਵੇਂ ਪਾਣੀ ਅਪੋਦੇ ਲਾਉਂਦੇ ਪੌਦੇ ਦਾ ਲੰਗਰ ਲਾਇਆ ਕਿਵੇਂ ਲੰਗਰ ਦੂਸਰਾ ਲਾਇਆ ਚਾਵਲਾਂ ਦਾ ਪਾਣੀ ਦਾ ੁੱਟੇ ਕੋਈ ਵੀ ਸਮਾਜ ਸੇਵੀ ਕਿਸੇ ਨੂੰ ਹੀ ਲੋੜਵੰਦ ਹੁੰਦੀ ਹੈ ਸਾਡਾ ਕਲੱਬ ਹਮੇਸ਼ਾ ਤਿਆਰ ਰਹਿੰਦਾ ਹੈ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸੇ ਤਰ੍ਹਾਂ ਐਕਟੀਵਿਟੀ ਤੇ ਆ ਰਹੇ ਹਾਂ ਸਾਡੇ ਕਲੱਬ ਹਮੇਸ਼ਾ ਲਈ ਤਿਆਰ ਹੈ ਕੋਈ ਵੀ ਲੋੜਵੰਦ ਹੈ ਸਾਡੇ ਸੋਸਾਇਟੀ ਨਾਲ ਸੰਪਰਕ ਕਰੋ